ਇਹ ਜਥੇਬੰਦੀ ਵੰਡ ਰਹੀ।
ਠੀਕ ਹੈ ਜੀ।
ਇਹ ਜਥੇਬੰਦੀ ਦੇ ਕੰਮ ਲਿਸਟਾਂ ਅਸੀਂ ਬਣਾਈਆਂ ਨੇ, ਸਰਪੰਚਾਂ ਤੋਂ ਵੈਸੇ ਮਦਦ ਲਈ ਆਪਾਂ ਨਾਲ। ਹਾਂ, ਕਿ ਇਹ ਭੁਲੇਖਾ ਨਾ ਪਾ ਲਿਓ ਕਿ ਕਈ ਵਾਰੀ ਸਰਪੰਚ ਪਿੰਡਾਂ ਦੇ ਵਿੱਚ ਇਹ ਮਾਮਲਾ ਚੱਲਦਾ ਹੈ ਵੀ ਆਪਦੇ ਬੰਦੇ ਨੂੰ ਦੇ ਦਿੱਤੀ, ਫਲਾਣੇ ਨੂੰ ਰਹਿ ਗਿਆ। ਅਸੀਂ ਬਿਲਕੁਲ ਇਹਨਾਂ ਮੁਤਾਬਕ ਨਹੀਂ ਵੰਡ ਰਹੇ, ਅਸੀਂ ਆਪਦੇ
2 ਕਿੱਲੇ ਹੈਗੀ ਹੈ।
ਮਾਤਾ ਜੀ, ਕੀ ਨਾਂ ਹੈ?
ਸੰਤੋ ਬਾਈ।
ਤੇ ਤੁਹਾਨੂੰ ਕਣਕ ਮਿਲ ਰਹੀ ਹੈ ਜਿਹੜੀ ਬੀਜ ਦੇ ਰੂਪ ਵਿੱਚ ਅੱਜ ਵੰਡ ਰਹੇ ਆ ਜਥੇਬੰਦੀ?
ਤੇ ਉਹ ਮਿਲ ਗਈ।
ਹਾਂਜੀ, ਮਿਲ ਗਈ। ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
6 ਕਿੱਲੇ।
ਤੇ 6 ਗੱਟੇ ਮਿਲ ਗਏ ਜੀ ਤੁਹਾਨੂੰ ਕਣਕ ਦੇ? ਧੰਨਵਾਦ ਜੀ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਹੈ?
ਜਸਵੰਤ ਸਿੰਘ ਜੀ।
ਕਿਹੜਾ ਪਿੰਡ ਆਪਣਾ ਜੀ?
ਪਿੰਡ ਮਾਰਜਨ ਸਿੰਘ ਜੀ।
ਇਹ ਜੋ ਅੱਜ ਤੁਹਾਨੂੰ ਕਣਕ ਬੀਜ ਦੇ ਰੂਪ ਵਿੱਚ ਵੰਡੀ ਜਾ ਰਹੀ ਹੈ, ਕਿਹਨਾਂ ਵੱਲੋਂ ਦਿੱਤੀ ਹੈ?
ਕਿਸਾਨ ਜਥੇਬੰਦੀ ਜਿਹੜਾ ਉਗਰਾਹਾਂ ਜਥੇਬੰਦੀ।
ਉਗਰਾਹਾਂ ਜਥੇਬੰਦੀ ਵੱਲੋਂ ਕਣਕ ਦਿੱਤੀ ਹੈ। ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਜੀ?
6 ਕਿੱਲੇ ਜੀ।
ਤੇ ਕਿੰਨੀ ਕਣਕ ਮਿਲ ਗਈ ਤੁਹਾਨੂੰ ਜੀ?
6 ਗੱਟੇ ਜੀ।
6 ਗੱਟੇ, ਯਾਨੀ ਕਿ ਪਰ ਕਿੱਲੇ ਦੇ ਹਿਸਾਬ ਨਾਲ ਗੱਟਾ ਮਿਲ ਰਿਹਾ।
ਕਿੱਲੇ ਹਿਸਾਬ ਨਾਲ ਗੱਟਾ ਮਿਲਿਆ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਗੁਰਦੀਪ ਸਿੰਘ ਜੀ।
ਤੇ ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਮੇਰੇ ਕੋਲ ਹੈਗੀ 6 ਕਿੱਲੇ।
ਤੇ ਅੱਜ ਜੋ ਮੰਨ ਲਓ ਤੁਹਾਨੂੰ ਬੀਜ ਦੇ ਰੂਪ ਚ ਕਣਕ ਵੰਡੀ ਜਾ ਰਹੀ ਹੈ, ਇਹ ਕਿਹਨਾਂ ਵੱਲੋਂ ਮਿਲ ਰਹੀ ਹੈ ਤੁਹਾਨੂੰ?
ਇਹ ਕਿਸਾਨ ਯੂਨੀਅਨ ਦੇ ਰਹੇ ਨੇ, ਜਥੇਬੰਦੀ ਉਗਰਾਹਾਂ।
ਸਰਕਾਰ ਵੱਲੋਂ ਕੋਈ ਤੁਹਾਡੀ ਮਦਦ ਕੀਤੀ ਗਈ?
ਨਹੀਂ ਜੀ, ਨਹੀਂ।
ਤੁਹਾਨੂੰ ਜਥੇਬੰਦੀ ਵੱਲੋਂ ਹੀ?
ਹਾਂਜੀ, ਜਥੇਬੰਦੀ।
ਇਸ ਤੋਂ ਪਹਿਲਾਂ ਜਥੇਬੰਦੀ ਤੁਹਾਨੂੰ ਕੀ ਕੁਛ ਦੇ ਗਈ ਹੈ?
ਅੱਗੇ ਵੀ ਕਣਕ ਦੇ ਗਿਆ ਘਰ ਘਰ।
ਹਾਂਜੀ।
ਖਾਣ ਨੂੰ।
ਅੱਗੇ ਕਣਕ ਘਰ ਘਰ ਦੇ ਗਏ?
ਹਾਂਜੀ, ਹਾਂਜੀ।
ਉਸ ਤੋਂ ਇਲਾਵਾ ਹੋਰ ਕੀ ਕੁਛ ਦਿੱਤਾ ਗਿਆ?
ਹੋਰ ਵੀ ਕੱਪੜਾ ਵਗੈਰਾ ਉਹ ਵੀ ਦੇ ਗਏ ਜੀ।
ਅੱਛਾ ਜੀ। ਤੇ ਤੂੜੀ ਤੁਹਾਡੇ ਤੱਕ?
ਹਾਂ, ਤੂੜੀ ਵੀ ਪਹੁੰਚਦੀ ਰਹੀ ਹੈ।
ਤੂੜੀ ਵੀ ਆਈ ਹੈ?
ਹਾਂਜੀ, ਹਾਂਜੀ।
ਅੱਜ ਬੀਜ ਦੇ ਰੂਪ ਵਿੱਚ ਕਣਕ ਆਈ?
ਹਾਂਜੀ, ਕਣਕ ਵੀ ਆ ਗਿਆ ਜੀ।
ਠੀਕ।
3-3 ਮਹੀਨਿਆਂ ਦੀ ਸਾਨੂੰ ਤੂੜੀ ਦੀ ਵੀ ਮੰਨ ਲਓ ਸਹਾਇਤਾ ਦਿੱਤੀ ਗਈ ਹੈ।
ਅੱਛਾ ਜੀ।
ਜਿਵੇਂ ਕਿ 15 ਡੰਗਰ ਨੇ, ਉਹਨੂੰ ਦੋ ਦੋ ਟਰਾਲੇ ਮਿਲੀਆਂ ਨੇ।
ਅੱਛਾ।
ਸਾਨੂੰ ਤੂੜੀ ਵੀ ਬਹੁਤ, ਬਹੁਤ ਤੂੜੀ ਵਧੀਆ ਮਿਲ ਗਈ ਹੈ ਸਾਨੂੰ, ਚਿੱਟੀ ਵਧੀਆ ਤੂੜੀ।
ਹਾਂ।
ਤੇ ਆਪਣੇ ਕਣਕ ਵੀ ਸਾਨੂੰ ਮਿਲ ਗਈ ਘਰ ਨੂੰ, ਇੱਕ ਜੀ ਮਗਰ ਗੱਟਾ ਗੱਟਾ ਸਾਨੂੰ ਮਿਲੀ ਹੈ।
ਅੱਛਾ, ਅੱਛਾ।
ਤੇ ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ, ਸਾਨੂੰ ਸਿਰਫ ਕਿਸਾਨ ਯੂਨੀਅਨ ਹੀ ਦੇ ਰਹੀ ਹੈ। ਸਾਡੀ ਉਹ ਹੀ ਸਾਡੇ ਭਰਾ ਬਣੇ ਨੇ, ਕਿਉਂਕਿ ਮੁਸੀਬਤ ਔਖੀ ਘੜੀ ਵਿੱਚ ਸਾਡੇ ਉਹ ਹੀ ਨਾਲ ਖੜੇ ਨੇ, ਹੋਰ ਕੋਈ ਸਾਡੇ ਨਾਲ ਨਹੀਂ
ਸਾਨੂੰ ਖੜਾ। ਕੋਈ ਮੁਆਵਜ਼ਾ ਵੀ ਨਹੀਂ ਹਾਲੀ ਕਿਸੇ
ਅਜੇ ਤੱਕ ਕੋਈ ਮੁਆਵਜ਼ੇ ਦੀ ਵੀ ਨਹੀਂ ਉਮੀਦ ਹੈਗੀ ਸਾਨੂੰ ਕੋਈ ਮਿਲ ਜਾਵੇ। ਕੱਚੀ ਪੱਕੀ ਦਾ ਰੌਲਾ ਇਹ ਚੱਲ ਰਿਹਾ ਕਿ ਕੱਚੀ ਪੱਕੀ ਹੈ, ਇਹ ਕੱਚੀ ਡੁੱਬੀ ਹੈ, ਆਹ ਕੱਚਾ ਕਮਰਾ ਕਿੱਦਾਂ ਡਿੱਗਾ ਹੈ, ਆਹ ਰੌਲਾ ਚੱਲ ਰਿਹਾ ਬਸ।
ਧੰਨਵਾਦ ਜੀ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਆਪਣਾ ਨਾਮ ਜੀ ਵੀਰ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ? ਤੇ ਇਹ ਜਿਹੜੀ ਤੁਹਾਨੂੰ ਕਣਕ ਮਿਲ ਰਹੀ ਹੈ, ਕਿਹਨਾਂ ਵੱਲੋਂ ਮਿਲ ਰਹੀ ਹੈ?
ਇਹ ਸਾਨੂੰ ਜੀ
ਕਰੋ ਕਿ ਕਿਹਨਾਂ ਵੱਲੋਂ ਮਿਲ ਰਹੀ?
ਇਹ ਸਾਨੂੰ ਜੀ ਕਿਸਾਨਾਂ ਵੱਲੋਂ ਮਿਲੀ, ਭਾਰਤੀ ਕਿਸਾਨਾਂ ਵੱਲੋਂ ਯੂਨੀਅਨ ਵੱਲੋਂ, ਉਗਰਾਹਾਂ ਵਾਲੇ।
ਉਗਰਾਹਾਂ ਵੱਲੋਂ?
ਹਾਂਜੀ।
ਉਗਰਾਹਾਂ ਜਥੇਬੰਦੀ ਵੱਲੋਂ ਯਾਨੀ ਕਿ ਤੁਹਾਨੂੰ ਕਣਕ ਦਿੱਤੀ ਜਾ ਰਹੀ ਹੈ।
ਹਾਂਜੀ, ਹਾਂਜੀ।
ਹਾਂਜੀ ਪ੍ਰਧਾਨ ਜੀ, ਜੋ ਤੁਸੀਂ ਅੱਜ ਕਣਕ ਵੰਡ ਰਹੇ ਹੋ, ਇਹ ਕਣਕ ਅੱਜ ਆਪਾਂ ਕਿਹੜੇ ਪਿੰਡ 'ਚ ਖੜੇ ਹਾਂ?
ਮੈਂ ਗੁਰਭੇਜ ਸਿੰਘ ਰਵੀ ਵਾਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫ਼ਾਜ਼ਿਲਕਾ। ਸਾਡੇ ਨਾਲ ਮਾਸਟਰ ਰਾਮ ਸਵਰਨ ਜੀ ਲੱਖੇ ਵਾਲੀ ਨੇ, ਭਰਾਤਰੀ ਜਥੇਬੰਦੀ ਵੱਲੋਂ ਬਹੁਤ ਹਮਾਇਤ ਤੇ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ ਪੁਰਾਣੇ ਸਮੇਂ ਤੋਂ। ਅੱਜ ਅਸੀਂ ਜਿਹੜਾ ਪਾਕਿਸਤਾਨ ਦੇ ਨਾਲ ਲੱਗਦੇ ਬਿਲਕੁਲ ਜ਼ੀਰੋ ਲਾਈਨ ਕ੍ਰਾਸ ਕਰਕੇ, ਦਰਿਆ ਪਾਰ ਕਰਕੇ ਅੱਜ ਅਸੀਂ ਮੁਹਾਰ ਜਮਸ਼ੇਰ ਪਹੁੰਚੇ ਹੋਏ ਹਾਂ। ਪਹਿਲਾਂ ਪਿਛਲੀ ਵਾਰੀ ਜ਼ਮੀਨਾਂ ਵੀ ਕਿਰਾਏ ਪੱਧਰ ਕਰਨ ਲਈ ਆਏ ਸਾਂ, ਪਰ ਇੱਥੇ BSF ਦੀ ਜਿਹੜੀ ਹੋਈ ਸਾਡੇ ਨਾਲ ਬਦਸਲੂਕੀ ਕਰਕੇ ਜ਼ਮੀਨਾਂ ਇਹਨਾਂ ਦੀਆਂ ਪੱਧਰ ਨਹੀਂ ਕਰ ਸਕੇ। ਪਰ ਅੱਜ ਜ਼ੋਰ ਦੇ ਨਾਲ ਪਹਿਲਾਂ ਕਣਕ ਵੰਡ ਕੇ ਗਏ ਸੀ, ਫਿਰ ਤੂੜੀ ਵੰਡ ਕੇ ਗਏ ਹਾਂ। ਅੱਜ ਜਿਹੜਾ ਬੀਜਣ ਵਾਸਤੇ ਜਿਹੜੀ ਕਣਕ ਬਿਜਾਈ ਦੀ ਉਹ ਲੈ ਕੇ ਆਏ ਹਾਂ। ਜੇਕਰ ਸਰਕਾਰ ਸਾਥ ਦੇਵੇ, ਅਸੀਂ ਇਹਨਾਂ ਦੀਆਂ ਜ਼ਮੀਨਾਂ ਵੀ ਪੱਧਰ ਕਰਨੀਆਂ ਚਾਹੁੰਦੇ ਹਾਂ, ਇਹਨਾਂ ਦੇ ਮੁਕੰਮਲ ਕੰਮ ਵੀ ਕਰਨਾ ਚਾਹੁੰਦੇ ਹਾਂ, ਪਰ ਸਰਕਾਰ ਦੀ ਇੱਥੇ ਨਲਾਇਕੀ ਰਹੀ ਹੈ। ਇਸ ਪਿੰਡ ਦੇ ਵਿੱਚ ਲਗਾਤਾਰ ਅਸੀਂ ਚੌਥੀ ਵਾਰ ਆਏ ਹਾਂ, ਜਿਹਦੇ ਵਿੱਚੋਂ ਤਿੰਨ ਵਾਰੀ ਅਸੀਂ ਕੰਮ ਕਰਕੇ ਗਏ ਹਾਂ, ਕੱਪੜੇ ਵੀ ਵੰਡ ਕੇ ਗਏ ਹਾਂ, ਤੂੜੀ ਵੀ, ਕਣਕ ਵੀ। ਹੁਣ ਫਿਰ ਦੁਬਾਰਾ ਬੀਜ ਵਾਲੀ ਕਣਕ ਲੈ ਕੇ ਆਏ ਹਾਂ। ਜੇਕਰ ਇੱਧਰੋਂ BSF ਵਾਲੇ ਜਿੱਦੀ ਉਹ ਸਾਡੀ ਪੁੱਛ ਪੜਤਾਲ ਹੁੰਦੀ ਹੈ, ਅੱਜ ਵੀ ਸਾਡੀਆਂ ਟਰੈਕਟਰ ਟਰਾਲੀਆਂ ਨਹੀਂ ਆਉਣ ਦਿੱਤੀਆਂ। ਇਸ ਪਿੰਡ ਦੀਆਂ ਟਰੈਕਟਰ ਟਰਾਲੀਆਂ ਲੈ ਕੇ ਆਏ ਹਾਂ। ਜੇਕਰ ਸਾਡੀਆਂ ਟਰੈਕਟਰ ਟਰਾਲੀਆਂ ਆਉਂਦੀਆਂ, ਅਸੀਂ ਇਹਨਾਂ ਦੀ ਜ਼ਮੀਨਾਂ ਵੀ ਪੱਧਰ ਕਰਨੀਆਂ ਚਾਹੁੰਦੇ ਸਾਂ। ਇਹ ਇਹਨਾਂ ਦੀ ਜ਼ਬਰਦਸਤੀ ਕਰਕੇ ਸਾਡੇ ਟਰੈਕਟਰ ਵਾਪਸ ਮੋੜੇ ਗਏ ਨੇ। ਇਸ ਕਰਕੇ ਚਲੋ ਅੱਜ ਇਹਨਾਂ ਦੇ ਪਿੰਡ ਦੇ ਟਰੈਕਟਰ ਲੈ ਕੇ ਆਏ ਹਾਂ। ਸੇਵਾ ਜਥੇਬੰਦੀ ਕਰਨਾ ਚਾਹੁੰਦੀ ਹੈ, ਪਰ ਇਧਰੋਂ ਸਰਕਾਰ ਵੱਲੋਂ ਕਰਨ ਨਹੀਂ ਦਿੱਤੀ ਜਾਂਦੀ। ਇਸ ਕਰਕੇ ਸਰਕਾਰ ਕੋਲ ਅਪੀਲ ਕਰਦੇ ਹਾਂ ਵੀ ਘੱਟੋ ਘੱਟ ਜੇ ਤੁਹਾਨੂੰ ਐ ਲੱਗਦਾ ਵੀ ਫਰਕ ਸਰਕਾਰੀ ਤੇ ਸਾਡੇ ਨਾਲ ਆ ਕੇ ਕੰਮ ਆਪ ਕਰਾ ਦੇਣ। ਇਸ ਕਰਕੇ ਜਥੇਬੰਦੀ ਤਤਪਰ ਇਹਨਾਂ ਲੋਕਾਂ ਦੇ ਨਾਲ ਖੜੀ ਹੈ, ਖੜੀ ਰਹੂਗੀ। ਧੰਨਵਾਦ।